ਲੋ ਜੀ, ਸਵੇਰ ਦਾ ਆਪਣਾ ਟਾਈਮ ਲੱਗਿਆ। ਜਿਵੇਂ ਤੁਸੀਂ ਪਿਛਲੀ ਵੀਡੀਓ ਦੇਖਿਆ ਸੀ, ਆਪਾਂ ਗਏ ਹੋਏ ਸੀ ਬਾਜ਼ਾਰ, ਸੌਰੀ ਲੁਧਿਆਣੇ ਨਾਲ ਨੈਸ਼ਨਲ ਲੈਣ ਤੇ ਲੈ ਆਏ ਸੀ ਸਮਾਨ, ਤੇ ਪਰ ਰੱਖਣ ਦਾ ਟਾਈਮ ਨਹੀਂ ਮਿਲਿਆ, ਚੁਣਨ ਦਾ ਟਾਈਮ ਨਹੀਂ ਮਿਲਿਆ ਹੈਗਾ। ਤੇ ਹੁਣ ਟਾਈਮ ਹੋ ਰਿਹਾ ਸਾਢੇ ਨੌ ਵਜੇ ਦਾ, ਪਤਾ ਨਹੀਂ ਹਨਾ। ਤੇ ਹੁਣ ਆਪਾਂ ਚੱਲਦੇ ਹਾਂ ਬੁਟੀਕ 'ਚ ਤੇ ਨਾਲ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਆਪਾਂ ਲੈਸਾਂ ਲੂਸਾਂ ਸੈੱਟ ਕਰਦੇ ਆ। ਆ ਵੀ ਲਿਫਾਫੇ ਲਿਆਉਣੇ ਚੁੱਕਿਆ ਵਾ ਜਿਹੜੇ ਪਏ ਨੇ ਦੋ। ਪੌੜੀਆਂ ਦੇਖ ਲਓ ਸਾਡੀਆਂ, ਮੁੜ ਕੇ ਰਹਿੰਦਾ ਕੰਮ ਰਹਿ ਹੀ ਗਿਆ ਹਨਾ। ਬੋਲ ਤਾਂ ਪਾਓ ਮਾੜਾ ਮੋਟਾ, ਇਹ ਥੋੜੀ ਕਿਹਾ ਵੀ ਤੁਸੀਂ ਬੋਲਣਾ ਹੀ ਨਹੀਂ ਹੈਗਾ।
ਨਹੀਂ, ਤੂੰ ਮਨਾ ਕੀਤਾ ਮੈਨੂੰ, ਕਹਿੰਦੇ ਬੋਲਣਾ ਨਹੀਂ ਤੁਸੀਂ ਨੇ।
ਹੂੰ ਤੇ ਕੈਂਚੀ ਕੁੰਚੀ ਕੋਈ ਕੁਰਸੀਆਂ ਕਰ ਕੈਂਚੀ ਲਿਆਵਾਂ ਕਾਊਂਟਰ ਉੱਥੇ ਰੱਖਾਂ।
ਪਹਿਲਾਂ ਇਹ ਦੇਖ ਵੀ ਲਾਉਣੇ ਕਿੱਥੇ ਨੇ ਉਹ ਹੈਂ।
ਕੋਈ ਨਾ, ਸੈਟਿੰਗ ਕਰ ਰੱਖੀ ਹੁਣ ਤੇ ਕੈਂਚੀ ਦੇਖੋ ਉੱਥੇ ਟੇਬਲ ਤੇ ਹੈਗੀ ਹੈ। ਇੱਕ ਨਾ ਸਾਡਾ ਫਤਿਹ ਸਿੰਘ ਕੋਈ ਚੀਜ਼ ਨਹੀਂ ਛੱਡਦਾ, ਜਿੱਥੇ ਰੱਖ ਕੇ ਜਾਓ ਉੱਥੇ ਤਾਂ ਕਦੀ ਮਿਲੀ ਨਹੀਂ ਨਾ ਹੈਗੀ।
ਲੈ ਆ ਵੀ ਲਾਤਾ ਇੱਥੇ ਹੈ। ਤੂੰ ਨਹੀਂ ਟਲੀ ਅਮਨ ਹੈਂ।
ਮੈਂ ਟਲ ਕੇ ਕੀ ਕਰਨਾ ਹੈ, ਜਗ੍ਹਾ ਵੀ ਚਾਹੀਦੀ ਨਾ ਯਾਰ ਸੈਟਿੰਗ ਤੋਂ, ਜਗ੍ਹਾ ਤਾਂ ਘੱਟ ਹੈ ਇੱਥੇ।
ਤੇ ਆਪਾਂ ਇੱਕ ਇਹੋ ਜਿਹਾ ਰੈਕ ਹੋਰ ਬਣਵਾ ਲੈਂਦੇ, ਇਹੋ ਜਿਹਾ ਰੈਕ ਹੋਰ ਬਣਵਾ ਲੈਂਦੇ।
ਹੈ ਰੈਕ ਤੁਸੀਂ ਜਦੋਂ ਬਣਾਉਣੇ ਨੇ ਬਣਾ ਦਿਓ। ਹੋਰ ਰੈਕ ਚਾਹੀਦਾ, ਉਧਰ ਵੀ ਰੈਕ ਚਾਹੀਦੇ, ਇੱਧਰ ਵੀ ਰੈਕ ਚਾਹੀਦੇ ਨੇ। ਲਓ ਜੀ, ਕੀ ਕੀ ਖਰੀਦ ਕੇ ਲਿਆਂਦਾ ਆਪਾਂ ਲੁਧਿਆਣੇ ਤੋਂ ਤੇ ਕੀ ਕੀ ਰੇਟ ਪਿਆ ਤੁਹਾਨੂੰ ਦੱਸਦੇ ਆ ਸਾਰਾ ਕੁਝ। ਇਹ ਸਾਰਾ ਆਪਣਾ ਬੁਟੀਕ ਦਾ ਸਮਾਨ ਹੈ। ਲਟਕਣ ਹੋ ਗਏ ਤੇ ਇਹ ਆਪਣੇ ਲੈਸਾਂ ਲੂਸਾਂ ਹੋ ਗਈਆਂ। ਤੇ ਹੁਣ ਆਪਾਂ ਸਾਰੀ ਰਾਤ ਨੂੰ ਸੈੱਟ ਕਰ ਦਾਂਗੇ, ਕਿਉਂਕਿ ਦਿਨੇ ਤੁਹਾਨੂੰ ਪਤਾ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਬੁਟੀਕ ਹੁਣ ਰੋਡ ਤੇ ਹੋਣ ਕਰਕੇ ਨਾ ਹੁਣ ਸੁੱਖ ਨਾਲ ਕੋਈ ਨਾ ਕੋਈ ਭੈਣ ਭਰਾ ਬੁਟੀਕ ਤੇ ਆਉਂਦਾ ਹੀ ਰਹਿੰਦਾ, ਤੇ ਦਿਨੇ ਕਸਟਮਰ ਹੈਂਡਲ ਕਰਦੇ ਲੰਘ ਜਾਂਦੀ, ਵੀਡੀਓ ਵੀ ਨਹੀਂ ਬਣ ਪਾਉਂਦੀ। ਜਦੋਂ ਇੱਕ ਵਾਰੀ ਬੁਟੀਕ 'ਚ ਆ ਕੇ ਫਿਰ ਘਰੇ ਨਹੀਂ ਜਾਇਆ ਜਾਂਦਾ ਹੈਗਾ। ਆਹ ਜਿਹੜੇ ਨੇ ਨਾ ਇਕੱਠੇ ਨੇ ਨਾ, ਇਹ ਇੱਧਰ ਲਾ ਦੇਣਾ ਇਕੱਠੇ ਇੱਦਾਂ ਕਰ ਕਰਕੇ। ਇਹ ਹੈਗੇ ਪਿੰਕ, ਇਹ ਆਪਾਂ ਫਿਰ ਇਕੱਠੇ ਹੀ ਲੈ ਆਉਂਦੇ ਆ। ਬਟ ਇਸ ਵਾਰ ਘੱਟ ਲਿਆਂਦਾ ਕਿਉਂਕਿ ਇਹਦਾ ਥੋੜਾ ਜਿਹਾ ਘੱਟ ਆਇਆ ਹੋਇਆ ਸੀ ਸਮਾਨ, ਕਹਿੰਦੇ ਵੀ ਇੰਨੀ ਵੈਰਾਈਟੀ ਨਹੀਂ ਸੀ ਆਈ ਹੈਗੀ, ਤੇ ਫਿਰ ਆਪਾਂ ਇੰਨੀ ਕੁ ਲੈ ਆਂਦੀ ਜਿੰਨੇ ਕਲਰ ਮੈਨੂੰ ਚਾਹੀਦੇ ਸੀ।
ਸੁੰਦਰ ਇੱਕ ਲਿਫਾਫਾ ਹੋਰ ਸਾਰੀਆਂ ਉਹ ਦੂਜੀਆਂ ਨੇ ਹੈਂਡ ਹੈਂਡ ਵਰਕ ਦੇ ਸੂਟਾਂ ਵਾਲੀਆਂ, ਉਹ ਇੱਧਰ ਲਿਆਓ ਨਾ ਖਿੱਚ ਕੇ,
ਆ ਪਿਆ, ਉਹ ਪਿਆ ਪਿੱਛੇ। ਚਲ ਪਹਿਲਾਂ ਇਹ ਲਾ ਲਾ ਨਾ, ਇਹ ਤਾਂ ਲਾ ਲਾ ਪਹਿਲਾਂ।
ਉਹ ਵੀ ਲਾ ਦਈਏ ਨਾਲ ਹੀ ਇੱਧਰ ਥੱਲੇ ਸੈਟਿੰਗ ਬਣਾ ਕੇ ਲੱਗ ਜਾਣਗੀਆਂ ਸਾਰੀਆਂ।
ਪਹਿਲਾਂ ਇਹਨੂੰ ਸੈੱਟ ਕਰ ਲਾ, ਉਹ ਤੋਂ ਬਾਅਦ ਉਹਨੂੰ ਸੈੱਟ ਕਰ ਲਈ।
ਇਹ ਵਾਲੇ ਕਲਰ ਸਾਡੇ ਜ਼ਿਆਦਾ ਲੱਗ ਜਾਂਦੇ ਨੇ। ਤੇ ਲੈਸ਼ ਸਾਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਸਤੀ ਪੈਂਦੀ ਵੀ ਕਾਫੀ ਜ਼ਿਆਦਾ ਸਸਤੀ ਪੈ ਜਾਂਦੀ ਹਨਾ, ਬਸ ਇੱਕ ਦੋ ਰੁਪਏ ਦਾ ਫਰਕ ਹੁੰਦਾ, ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ। ਬਟ ਇੰਨਾ ਹੈ ਕਿ ਸਾਨੂੰ ਕੁਆਂਟੀਟੀ 'ਚ ਮਿਲ ਜਾਂਦੀ। ਅਗਰ ਆਪਾਂ ਕਿਤੋਂ ਲੋਕਲ ਚੱਕਦੇ ਆ ਤੇ ਨਾਲੇ ਥੋੜੀ ਜਿਹੀ ਮਹਿੰਗੀ ਪੈਂਦੀ ਏ, ਤੇ ਫਿਰ ਉਹ ਜੇ ਸਾਨੂੰ ਮਹਿੰਗੀ ਪਈ ਫਿਰ ਅੱਗੇ ਤੁਹਾਨੂੰ ਪਤਾ ਭੈਣ ਭਰਾਵਾਂ ਨੂੰ ਮਹਿੰਗੀ ਲਾਉਣੀ ਪੈਂਦੀ, ਤਾਂ ਉਹ ਸਹੀ ਨਹੀਂ ਲੱਗਦਾ ਹੈਗਾ ਹਨਾ। ਤੇ ਇਸ ਕਰਕੇ ਫਿਰ ਆਪਾਂ ਜੋ ਵੀ ਇਹ ਲੈਸ਼ ਵਗੈਰਾ ਸਾਰੀ ਇਕੱਠੀ ਲਿਆਉਂਦੇ ਆ। ਆਹ ਦੋਨੇ ਕਲਰ ਸੇਮ ਨੇ। ਪਤਾ ਉਹਦੇ ਨਾਲ ਅਸੀਂ ਉਹ ਕਾਊਂਟਰ 'ਚ ਰੱਖੀਆਂ ਹੋਈਆਂ ਲੈਸ਼ਾਂ, ਤੇ ਉੱਥੇ ਪ੍ਰੋਪਰ ਤਰੀਕੇ ਨਾਲ ਨਾ ਕਲਰ ਨਹੀਂ ਮੈਚ ਹੁੰਦੇ ਹੈਗੇ ਸਾਡੇ, ਤੇ ਫਿਰ ਸਾਨੂੰ ਬਾਹਰੋਂ ਲੈਣੀਆਂ ਪੈਂਦੀਆਂ। ਨਾਲ ਤਾਂ ਉੱਥੋਂ ਅਸੀਂ ਸੱਤਰ ਸੱਤਰ ਹਜ਼ਾਰ ਦੀਆਂ, ਨਾਲੇ ਅਸੀਂ ਬਾਹਰੋਂ ਇੱਥੋਂ ਦੁਕਾਨਾਂ ਤੋਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਲੋਕਲ ਸਾਡਾ ਬਣ ਜਾਂਦਾ। ਤੇ ਫਿਰ ਇਹ ਹੁੰਦਾ ਵੀ ਇਕੱਠੀਆਂ ਲਿਆ ਕੇ ਰੱਖੇ ਬੰਦਾ, ਕੋਈ ਕਲਰ ਹੁੰਦਾ ਜਿਹੜਾ ਨਹੀਂ ਮਿਲਦਾ, ਇਹ ਤਾਂ ਤਕਰੀਬਨ ਮਿਲ ਜਾਂਦੀਆਂ ਨੇ ਸਾਰੇ ਕਲਰ ਹੀ। ਪਿੰਕ ਸ਼ੇਡ। ਹੁਣ ਤੁਸੀਂ ਮੇਰੀ ਹੈਲਪ ਕਰਨੀ ਸੀ ਪ੍ਰਧਾਨ ਸਾਹਿਬ।
ਕਰ ਦਿੰਦੇ ਆ, ਹੈਲਪ ਕਰਨ ਵਾਸਤੇ ਤਾਂ ਆਏ ਆ ਦੁਨੀਆ ਤੇ।
ਹੂੰ ਹੋਰ ਵਧੀਆ ਚੰਗੀ ਗੱਲ ਏ, ਕੋਈ ਦੀ ਹੈਲਪ ਨਾਲ ਚੱਲਣਾ ਚਾਹੀਦਾ ਹਨਾ, ਬਿਨਾਂ ਹੈਲਪ ਤੋਂ ਫਿਰ ਕੁਝ ਵੀ ਨਹੀਂ ਬਣਦਾ ਹੈ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਤੇ ਸਾਡੇ ਬੁਟੀਕ 'ਚ ਸੁੱਖ ਨਾਲ ਅੱਜ ਦੇਖੋ ਖੰਡਾਰ ਕਿਵੇਂ ਖਿੰਡਿਆ ਪਿਆ ਏ। ਤੇ ਅੱਜ ਬਹੁਤ ਕੁਝ ਨਵਾਂ ਸਟਾਕ ਆਇਆ ਪਿਆ। ਤੁਸੀਂ ਸਾਰਾ ਚੱਕ ਕੇ ਲਿਆਓ, ਜਿਹੜਾ ਜਿਹੜਾ ਅੱਜ ਗੱਡੀ 'ਚ ਆਪਣਾ ਸਮਾਨ ਆਇਆ ਨਾ, ਉਹ ਸਾਰਾ ਲਿਆਓ ਚੱਕ ਕੇ ਤੇ ਉਰੇ ਰੱਖੋ, ਉਹ ਵੀ ਵਿੱਚ ਕਰੀਏ ਸੈੱਟ ਹੌਲੀ ਹੌਲੀ।
ਹੂੰ
ਦਿਨੇ ਟਾਈਮ ਨਹੀਂ ਲੱਗਣਾ ਹੈਗਾ, ਦਿਨੇ ਫਿਰ ਕੋਈ ਨਾ ਕੋਈ ਆਏ ਨਾ। ਆਹ ਇਹ ਆਪਾਂ ਇਕੱਠੇ ਹੀ ਚੱਕੇ ਨੇ ਇਹ ਸਾਰੇ।
ਇੱਕ ਆਪਣੇ ਜਿਹੜੇ ਰੈਕ ਨੇ ਨਾ, ਉਹ ਘੱਟ ਗਏ ਆਪਾਂ ਨੂੰ ਲੱਗ ਰਹੇ ਨੇ।
ਰੈਕ ਘੱਟ, ਸੁੱਖ ਨਾਲ ਕੰਮ ਵਧੀ ਜਾਂਦਾ ਦਿਨੋਂ ਦਿਨ, ਤੇ ਰੈਕ ਘਟੀ ਜਾਂਦੇ ਨੇ ਹੁਣ।
ਹੂੰ
ਹੁਣ ਐਂ ਲੱਗਦਾ
ਹੁਣ ਇਹ ਸੋਚਿਆ ਵੀ ਇਹਨੂੰ ਰੈਕ ਨੂੰ ਜਿਹੜੇ ਵਿੱਚ ਗੈਪ ਹੈ ਨਾ, ਉਹਨੂੰ ਖਤਮ ਕਰ ਦਈਏ, ਇੱਕ ਰੈਕ ਦੇ ਨਾਲ ਇੱਕ ਰੈਕ ਜੋੜ ਦਈਏ। ਚਲੋ ਕਰਕੇ ਦੇਖਾਂਗੇ ਆਪਾਂ।
ਕਿਉਂਕਿ ਲੈਸ਼ਾਂ ਸੁੱਖ ਨਾਲ ਹੁਣ ਬਹੁਤ ਜ਼ਿਆਦਾ ਹੋ ਜਾਂਦੇ ਨੇ। ਹੁਣ ਅੱਗੇ ਤੁਹਾਨੂੰ ਪਤਾ ਹੈਂਡ ਵਰਕ ਦੇ ਸੂਟਾਂ ਤੇ ਵੀ ਲੱਗਣੇ, ਉਹਦੇ ਸਾਨੂੰ ਫਿਰ ਹੁੰਦਾ ਕਿ ਜ਼ਿਆਦਾ ਲੈ ਕੇ ਆਈਏ।
ਜਿਹੜੇ ਉੱਥੇ ਪਈਆਂ ਸੀ ਲੈਸ਼ਾਂ ਇਹਦੇ 'ਚ, ਜਿਵੇਂ ਆਹ ਦਰਾਜ 'ਚ ਪਈਆਂ ਸੀ, ਉਹ ਕਿੱਥੇ ਗਈਆਂ?
ਕਿਹੜੀਆਂ?
ਇਹ ਰੈਕ 'ਚ ਲੱਗੀ ਹੋਈ ਸੀ ਪਹਿਲਾਂ ਹੀ।
ਆਹ ਵੇਖੋ ਝੋਲੇ ਭਰੇ ਪਏ। ਹੂੰ ਹੋਰ ਸਾਰੇ ਲਾਉਣੇ ਨੇ ਅਸੀਂ।
ਅੱਛਾ, ਹੁਣ ਇਹ ਵੀ ਲਾਉਣੇ ਨੇ ਸਾਰੇ ਹੈਂ।
ਤੇ ਸਲਾਹ ਮਸ਼ਵਰਾ ਚੱਲ ਰਿਹਾ। ਰਾਤ ਨਾ ਨਵੀਂ ਕਲੈਕਸ਼ਨ ਆਈ, ਇੱਕ ਪ੍ਰਿੰਟ ਸੂਟ ਆਏ ਨੇ ਬੜੇ ਸੋਹਣੇ ਸੋਹਣੇ ਤੇ ਬੜੀ ਸੋਹਣੀ ਪ੍ਰਾਈਸ ਵੀ ਉਹਨਾਂ ਦੀ। ਤੇ ਮੈਂ ਹਜੇ ਕਸਟਮਰ ਨੂੰ ਦਿਖਾ ਰਹੀ ਤੇ ਆਹ ਦੋਨੇ ਮੈਡਮਾਂ ਕਹਿੰਦੀਆਂ ਪਹਿਲਾਂ ਅਸੀਂ ਆਪਣੇ ਜੋਗੇ ਕੱਢ ਲਈਏ। ਇਹ ਤਾਂ ਗਲਤ ਗੱਲ ਹੈ। ਕਿੰਨਾ ਇੱਕ ਤਾਂ ਮੈਨੂੰ ਆਹ ਰੰਗ ਬਹੁਤ ਪਸੰਦ ਆਇਆ।
ਆਹ
ਹਾਂ ਹਰਦੀਪ, ਜੇ ਤੂੰ ਕਰਨਾ ਕਰ ਲੈ,
ਮੈਨੂੰ ਵੀ ਪਸੰਦ ਆਈ।
ਹਨਾ, ਮੋਰ ਪੰਖੀ ਆ ਜਾ।
ਮੋਰ ਪੰਖੀ ਹੈ ਜੀ, ਸੋਹਣਾ ਹੈ।
ਨਾਲ ਹਰਦੀਪ ਨੂੰ ਵੀ ਮੋਰ ਪੰਖੀ ਪਸੰਦ ਹੈ। ਇੱਕ ਸਾਡੀ ਸਾਰੇ ਟੱਬਰ ਦੀ ਟੋਲੇ ਦੀ ਚੁਆਇਸ ਇੱਕ ਹੀ ਹੈ, ਹਨਾ।
ਇੱਕੋ ਹੀ ਆ, ਸਹੀ ਗੱਲ ਹੈ।
ਹੁਣ ਦੇਖਦੇ ਆ ਕਿਰਨਾਂ ਦੀ ਪਸੰਦ ਕਿਹੜੀ ਹੈ,
ਕਿਹੜੀ ਹੈ?
ਕੋਈ ਨਾ ਜੀ, ਬਾਅਦ ਚ ਕੱਢ ਦਿਆਂਗੇ।
ਬਾਅਦ ਚ ਕੱਢਦੇ ਆ। ਚੈੱਕ ਜੀ, ਕਿਰਨ ਦਾ ਸੈੱਟ ਕਰਕੇ ਰੱਖਣ ਲੱਗ ਗਈ।
ਸੈੱਟ ਕਰਕੇ ਚਿੜੂ ਜੀ ਹਜੇ ਤਾਂ ਇਹ।
ਹੋਰ ਤੇ ਆਹ ਦੇਖੋ ਸਾਡੇ ਖਲਾਰਾ ਦੇਖੋ ਪਿਆ ਹੋਇਆ, ਸਾਡੇ ਬਹੁਤ ਤਰ੍ਹਾਂ ਦੇ ਸੂਟ ਆ ਗਏ। ਆ ਇੱਧਰ ਪਏ ਆ ਪਸ਼ਮੀਨੇ ਵਾਲੇ ਵਰਕ ਵਾਲੇ, ਨਾਲ ਹੀ ਦੁਪੱਟੇ ਦੇ ਉੱਪਰ ਵਰਕ ਹੈ।
ਹਰਦੀਪ, ਤੈਨੂੰ ਆਹ ਵਧੀਆ ਲੱਗਿਆ?
ਇਹ ਹਰਦੀਪ ਨੂੰ ਵਰਕ ਵਧੀਆ ਲੱਗਿਆ।
ਚੱਕੋ ਜੀ।
ਤੇ ਉਧਰ ਫੁਲਕਾਰੀਆਂ ਬਾਗ ਵੀ ਆ ਗਏ, ਸਾਰਾ ਕੁਝ ਆ ਗਿਆ। ਅੱਜ ਵੀਡੀਓ ਅਪਲੋਡ ਕਰਾਂਗੇ।
ਹਰਦੀਪ, ਤੂੰ ਦੱਸ, ਮੈਨੂੰ ਇੰਨਾ ਪਤਾ ਜਿਹਾ ਨਹੀਂ ਲੱਗ ਰਿਹਾ।
ਮੈਂ ਤੈਨੂੰ ਪਸੰਦ ਕਰਾਉਣੀ, ਪਹਿਲਾਂ ਕੁੜੀਆਂ ਨੂੰ ਸੂਟ ਪਸੰਦ ਕਰਾ ਦਈਏ ਵਿਚਾਰੀਆਂ ਨੂੰ ਤੇ ਫੇਰ ਦੇਖਦੇ ਆ।
ਫੇਰ ਅਸੀਂ ਆਪਾਂ ਦੇਵਾਂਗੇ।
ਹੋਰ ਬੀਬੀਆਂ ਲਈ ਵੀ ਆਇਆ ਹਰਦੀਪ, ਤੂੰ ਕਹਿ ਰਹੀ ਬੀਬੀ ਲਈ ਲੈਣੇ ਆ।
ਹਾਂਜੀ, ਇਹ ਬੀਬੀ ਵਾਸਤੇ ਆ ਕਹਿ ਰਹੀ ਸੀ ਜੀ, ਕਰੀਮ ਜਿਹਾ ਸੋਹਣਾ ਨਹੀਂ ਲੱਗੂ ਜੀ ਨਾ?
ਸੋਹਣਾ ਇਹ ਵੀ ਲੱਗੂਗਾ।
ਆਹਾ, ਹਾਂ, ਇਹ ਕਿੰਨਾ ਸੋਹਣਾ ਲੱਗਦਾ।
ਹਾਂ, ਇਹ ਵਾਲਾ ਕਲਰ ਸੋਹਣਾ ਹੈ। ਹਾਂ,
ਹਨਾ, ਇਹ ਸੋਹਣਾ ਲੱਗੂ।
ਹੋਰ ਬਹੁਤ ਸੋਹਣਾ ਲੱਗੂਗਾ। ਜੇ ਪ੍ਰਿੰਟ ਲੈਣਾ ਪਲੇਨ ਲਾਓ, ਛੋਟਾ ਪ੍ਰਿੰਟ ਲੈਣਾ ਉਹ ਦੇਖ ਲੈ।
ਛੋਟਾ ਪ੍ਰਿੰਟ ਦੇਖੀਏ ਚਾ।
ਆਹ ਦੇਖ, ਇਹਦੇ ਚ ਨਹੀਂ ਹੈਗਾ, ਆਹ ਕਲਰ ਪਏ ਨੇ ਛੋਟੇ ਪ੍ਰਿੰਟ ਚ। ਹਾਂ, ਇੱਕ ਆ ਪਿਆ, ਇੱਕ ਆ ਨਹੀਂ, ਆਹ ਵਾਲਾ।
ਨਹੀਂ, ਇਹ ਤਾਂ ਆਹ ਨਹੀਂ ਵਧੀਆ ਲੱਗਦੀ। ਇਹ ਤਾਂ ਮੈਨੂੰ ਵਧੀਆ ਨਹੀਂ ਲੱਗਿਆ।
ਥੋੜੇ ਜਿਹੇ ਗੂੜੇ ਕਲਰ ਨੇ।
ਹੂੰ, ਆਹੀ ਸੋਹਣਾ।
ਆਹੀ ਸੋਹਣਾ ਹਰਦੀਪ ਜ਼ਿਆਦਾ।
ਇਹਦੀ ਉਹ ਨਾ ਜ਼ਮੀਨ ਚਿੱਟੀ ਜੀ ਇਹਦੀ, ਆਫ ਵਾਈਟ ਸੋਹਣੀ ਲੱਗਦੀ ਹੈ।
ਹਾਂਜੀ,
ਸਾਰੇ ਕੱਢ ਲੈ ਲਿਫਾਫੇ ਚੋਂ ਪਏ ਨੇ।
ਹਾਂਜੀ, ਉਹ ਸੂਤੀ ਰਹਿ ਗਈ।
ਆਹ ਦੇ, ਇਹ ਤਾਂ ਕਾਟਨ ਚ ਨੇ।
ਇਹ ਤਾਂ ਕਾਟਨ ਚ ਨੇ।
ਹਾਂ, ਕਈ ਵਾਰ ਕਾਟਨ ਵਾਲੇ ਵੀ ਭੈਣ ਭਰਾ ਕੋਈ ਆ ਜਾਂਦੇ ਨਾ ਵੀ ਕਾਟਨ ਲੈਣੀ ਹੈ। ਆ ਦੇ ਕਿੰਨਾ ਸੋਹਣਾ ਕਲਰ, ਸਾਰੇ ਕਲਰ ਸੋਹਣੇ ਨੇ।
ਸੂਤੀ ਹੈ।
ਚਲੋ ਚਾਹ ਪੀ, ਚਾਹ ਪੀ ਪੀ ਕੇ ਬੌਲੇ ਹੋ ਚੱਲੇ ਅਸੀਂ ਤਾਂ। ਲਓ ਜੀ, ਤੁਸੀਂ ਜੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਚਾਹ ਪੀ ਰਹੇ ਹਾਂ ਬਾਰਾਂ ਵਜੇ ਦੀ। ਰੋਟੀ ਮੈਂ ਇੱਕ ਵਾਰ ਵੀ ਨਹੀਂ ਖਾਧੀ ਸਵੇਰ ਦੀ, ਚਾਹ ਪਿਆ ਪਿਆ ਕੇ ਇਹਨਾਂ ਨੇ ਮੇਰਾ ਕਾਲਜਾ ਫੂਕ ਰੱਖਿਆ ਏ।
ਦਸ ਵਜੇ ਵਾਲੀ ਜੀ, ਬਾਰਾਂ ਵਜੇ ਦੀ ਚਾਹ।
ਦਸ ਵਜੇ ਵਾਲੀ ਚਾਹ, ਸਾਡਾ ਸਾਰਾ ਨਾ ਉਲਟ ਪੁਲਟ ਟਾਈਮ ਹੋਇਆ ਪਿਆ। ਸਵੇਰ ਵਾਲਾ ਕੰਮ ਜਿਹੜਾ ਅਸੀਂ ਰਾਤ ਨੂੰ ਕਰਦੇ, ਰਾਤ ਵਾਲਾ ਕੰਮ ਸਵੇਰੇ ਕਰਦੇ ਆ। ਦਸ ਵਾਲੀ ਚਾਹ ਹੀ ਬਾਰਾਂ ਵਜੇ ਪੀਂਦੇ ਆ ਤੇ ਬਾਰਾਂ ਵਾਲੀ ਅਸੀਂ ਕਿੰਨੇ ਵਜੇ ਪੀਣੀ ਹੈ? ਤਿੰਨ ਵਜੇ।
ਤਿੰਨ ਵਜੇ ਜੀ।
ਤੇ ਜਿਹੜੀ ਦੋ ਵਾਲੀ ਉਹ ਹੀ ਹੱਥ ਨੇ ਪੀਣੀ ਪੰਜ ਵਜੇ।
ਪੰਜ ਵਜੇ।
ਕੋਈ ਹਾਲ ਹੀਲਾ ਹੈ ਹੀ ਨਹੀਂ। ਕੀ ਕਰਨਗੀਆਂ ਕਮਾਈਆਂ ਜਦੋਂ ਖਾਣ ਪੀਣ ਦਾ ਟਾਈਮ ਹੀ ਨਹੀਂ ਹੈਗਾ, ਹਨਾ।
ਟਾਈਮ ਹੈ ਨਹੀਂ, ਸਹੀ ਗੱਲ ਹੈ ਜੀ।
ਜਦੋਂ ਟਾਈਮ ਹੁੰਦਾ ਸੀ।
ਉਹ ਤਾਂ ਇਹ ਵੀ ਵਧੀਆ ਲੱਗੂਗਾ ਹਰਦੀਪ, ਹਨਾ?
ਹਾਂ, ਇਹ ਓਏ ਆ ਦੋ ਹੋਣਗੇ, ਦੋ ਨੇ ਆ ਭਾਬੀ ਆ।
ਇਹ ਵੀ ਸੋਹਣਾ ਏ। ਹੂੰ, ਕਿਹੜੇ
ਆਹ
ਆਹ ਦੋ ਹੋਣੇ ਜੀ, ਦੋ ਨੇ ਕਿਰਨ, ਇੱਕ ਤੂੰ ਲੈ ਲਈ, ਇੱਕ ਮੈਂ ਲੈ ਲਈ।
ਵਾਧੂ ਮਿਲ ਜਾਣਗੇ। ਹਾਂ, ਹੋਰ ਸਾਰੀ ਟੀਮ ਇੱਕੋ ਹੀ ਪਾ ਲੈਂਦੇ ਆਪਾਂ, ਪੂਰੀ ਟੀਮ, ਪੂਰੀ ਟੀਮ ਦੀ ਡਰੈਸ ਬਣਾ ਦਿੰਦੇ ਆਪਾਂ।
ਇਹ ਕਸੇ ਡਰੈਸ ਬਣਾ ਲੈਂਦੇ ਆ ਜੀ। ਨਾ, ਹੋਰ ਤਾਂ ਨਹੀਂ ਹੈਗਾ ਕੋਈ ਗੱਲ।
ਹੈਂ, ਉਹ ਜ਼ਰੂਰੀ ਹੈ, ਸਹੀ ਗੱਲ ਹੈ।
ਬੁਟੀਕ ਦੀ ਡਰੈਸ ਜ਼ਰੂਰੀ ਹੈ ਜੀ।
ਹੁਣ ਬੁਟੀਕ ਦੀ ਡਰੈਸ ਵੀ ਬਣਾਉਣੇ ਸਾ, ਜਿੰਨਾ ਆਪਣਾ ਸਟਾਫ ਸੁੱਖ ਨਾਲ ਹੋਰ ਵਧਾਉਣਾ ਥੋੜਾ ਜਿਹਾ, ਹਨਾ, ਤੇ ਫਿਰ ਉਸ ਹਿਸਾਬ ਨਾਲ ਚਾਹੀਦੀ ਆਪਾਂ ਨੂੰ ਵੀ ਡਰੈਸ ਕੋਡ ਵੀ ਲਾਈਏ ਆਪਾਂ, ਹਨਾ।
ਹਾਂਜੀ, ਚਾਹੀਦੀ ਹੈ ਜੀ, ਸਹੀ ਗੱਲ।
ਲਓ ਜੀ, ਕਿਰਨ ਨੂੰ ਦੇਖਦੇ ਕਿਹੜਾ ਆ ਵੀ ਸੋਹਣਾ ਕਿਰਨ
ਕਿਰਨ, ਤੈਨੂੰ ਉਹ ਵੀ ਪਸੰਦ, ਉਹ ਸੋਹਣਾ ਲੱਗੂਗਾ ਯਾਰ, ਉਹ ਰੈੱਡ ਜਾਂ ਪਿਆ ਨੀਚੇ।
ਰੈੱਡ ਨਹੀਂ ਮੈਂ ਪਾਉਂਦੀ।
ਕਿਉਂ?
ਰੈੱਡ ਨੂੰ।
ਚੱਲ ਰਹੀ ਸਾਗ ਤੇਰੀ
ਸਾਗ
ਹੈਂ?
ਸਾਗ ਬਣਾਉਣਾ ਵਿਆਹ ਜਿੰਨਾ ਕੰਮ ਹੋ ਜਾਂਦਾ, ਸਾਗ ਕਿਹੜਾ ਸੌਖਾ ਬਣ ਜਾਣਾ।
ਲੈ ਵੀ ਇੱਧਰ ਅਮਨ ਲਿਆਂਦੀ ਮਸ਼ੀਨ ਹੈਂ।
ਸਾਗ ਚੀਰਨ ਵਾਲੀ ਮਸ਼ੀਨ ਹੈ।
ਹਾਂ, ਚੱਲ ਸੋ ਚੱਲ ਕੰਮ ਚੱਲੂ ਹੁਣ।
ਹੋਰ ਹੋਰ ਚੱਲ ਰਿਹਾ ਕੰਮ ਕਾਰ।
ਤੇ ਉਹਦਾ ਚੁੱਲ੍ਹਾ ਵੀ ਤਿਆਰ ਕੀਤਾ ਪਿਆ ਅਮਨ ਨੇ ਪੂਰਾ।
ਚੁੱਲ੍ਹਾ ਚੱਜਦਾ ਨਹੀਂ ਹੈਗਾ ਸਾਡਾ।
ਚੱਜ ਤਾਂ ਨਹੀਂ ਬਣਾ ਦੇ ਜੋ ਸਾਗ, ਹੋਰ ਕੀ ਚਾਹੀਦਾ? ਚੁੱਲ੍ਹਾ ਜਿਹੋ ਜਿਹਾ ਮਰਜ਼ੀ ਹੋਵੇ, ਸਾਗ ਬਣਨਾ ਚਾਹੀਦਾ।
ਹੋਰ ਹੂੰ, ਇਹ ਤਾਂ ਹੈ, ਸਹੀ ਗੱਲ ਹੈ।
ਹੂੰ।
ਇੱਕ ਜਣੇ ਨੂੰ ਕਹਿਣਾ ਚੀਰਨੀਆਂ ਲਾ ਕੇ। ਹੂੰ, ਕਿਹਨੂੰ ਕਹੀਏ?
ਫਿਰ ਤੇਰਾ ਕੀ ਕੰਮ ਹੈ ਉਰੇ?
ਮੇਰਾ ਤਾਂ ਕੋਈ ਕੰਮ ਨਹੀਂ, ਤੇ ਇਕੱਲਾ ਉਹ ਕਰਨਾ ਚਲਾਉਣਾ ਇਹ। ਅੰਦਰ ਚਾਹ ਭਰੀ ਹੋਈ ਦੇਖੋ।
ਅੱਛਾ, ਹਾਂ ਠੀਕ ਹੈ, ਹਰਦੀਪ ਪੈ ਗਿਆ ਚਾਹ ਦੇਖ।
ਬਸ ਠੀਕ ਹੈ ਫਿਰ। ਸਾਗ ਕਿੰਨਾ ਲਿਆਂਦਾ ਸੀ? ਸੱਤ ਅੱਠ ਕਿਲੋ ਸਾਗ ਲਿਆਂਦਾ, ਚੋਂ ਆਹ ਨਿਕਲਿਆ, ਆਹੀ ਨਿਕਲਿਆ ਬਸ।
ਕਿੰਨਾ ਕੁ? ਵਧੀਆ ਕੀਤਾ ਤੂੰ ਵੱਧ ਲਿਆ ਨਾ।
ਹੋਰ ਤਾਂ ਮੈਨੂੰ ਪਤਾ ਸੀ ਤੇ ਵੱਧ ਇਹ ਚੋਂ ਅੱਧਾ ਤਾਂ ਕੂੜ ਕਬਾੜ ਜਾਏਗਾ। ਮੁੱਲ ਵਾਲਾ ਸਾਗ ਕਿਹੜਾ ਹੁੰਦਾ? ਹੂੰ ਹੂੰ
ਦੱਸੋ ਆਪਣੇ ਪੰਜਾਬ ਦਾ ਸੱਭਿਆਚਾਰ ਹੈ ਇਹ।
ਤੇ ਪੰਜਾਬ ਦਾ ਸੱਭਿਆਚਾਰ ਹੀ ਇਹ, ਹੋਰ ਕੀ ਹੈ? ਹੈਂ, ਸਰਦੀਆਂ ਦਾ ਸੁਗਾਤ ਪਹਿਲਾ ਸਾਗ। ਦਮਨ ਕਿੱਥੇ? ਦਮਨ ਆਈ ਨਹੀਂ? ਆਈ ਨੀ ਦਮਨ? ਮੱਖੀਆਂ ਹੀ ਬਹੁਤ ਹੋਈਆਂ ਪਈਆਂ ਨੇ ਅੱਜ ਤਾਂ।
ਅੱਜ ਲੱਗ ਰਿਹਾ ਸਿਆਲ ਆ ਗਿਆ।
ਹੂੰ, ਦਮਨ ਇਹਦਾ ਚੀਰਨੀਆਂ ਲਾ।
ਚੱਲ ਕਰੋ ਕੰਮ ਕੋਈ।
ਹੱਥ ਤੋਂ ਕਹਿੰਦੇ ਕੋਸਾ ਥੋੜਾ ਜਿਹਾ ਚੀਰਨਾ ਵੀ ਜਿੰਨਾ ਕੁ ਚੀਰ ਕਰਨੀ। ਇਹਦੇ ਮਗਰ ਰੱਖ ਲਾ ਚੁੱਕ ਕੇ ਸਾਰਾ, ਜਿੰਨਾ ਕੁ ਰੱਖ ਸਕਦੀ ਆ। ਧਿਆਨ ਧਿਆਨ ਨਾਲ, ਹੌਲੀ, ਮੰਜੇ ਤੇ ਨਾ ਡੇਗੀ।
ਲਓ ਵੀ ਦੇਖੋ ਇੱਧਰ ਇੱਕ ਛੋਟਾ ਵਲੌਗਰ ਆਇਆ ਸਾਡਾ ਇੱਕ।
ਕੀ ਵਾਲੀ
ਅਮਨ ਕਹਿੰਦਾ ਬੁਟੀਕ ਵਾਲੀ ਆਂਟੀ, ਮਤਲਬ ਬੁਟੀਕ ਵਾਲੀ ਆਂਟੀ ਕਿ ਬੁਟੀਕ ਵਾਲੀ ਮੰਮਾ?
ਇਹਨੂੰ ਲੱਗ ਜੂ ਘੱਟੋ ਘੱਟ ਅੱਠ ਨੌ ਵੱਜ ਜਾਣਗੇ ਨਾ ਮਨ,
ਹਾਂ, ਆਰਾਮ ਨਾਲ
ਹੈਨਾ?
ਵੱਜਣਗੇ ਨਾ।
ਪੈਰਾਂ ਤੇ ਮੱਖੀ ਦੇਖੋ ਪਾਪਾ।
ਮੱਖੀ ਪੈਰਾਂ ਤੇ ਮੱਖੀ ਦੇਖੋ ਫਤਿਹ ਤੇ ਕਿੰਨੀ ਲੱਗ ਰਹੀ ਨੇ। ਇਹ ਅੱਜ ਮ- ਮੱਖੀਆਂ ਬਹੁਤ ਜ਼ਿਆਦਾ ਨੇ ਨਾ, ਪਤਾ ਨੀ ਕੀ ਗੱਲ ਹੈ।
ਸਿਆਲਾਂ ਦੀ ਧੁੱਪ ਚ ਐਂ ਹੁੰਦਾ ਹੁੰਦਾ, ਠੰਡ ਦੀ ਧੁੱਪ ਚ ਐਂ ਹੁੰਦਾ ਹੁੰਦਾ।
ਹੈਂ, ਠੰਡ ਕਰਕੇ ਮੱਖੀਆਂ ਆਉਂਦੀਆਂ ਨੇ।
ਹਾਂ,
ਮੈਂ ਦੋ ਸੂਟ ਲੈ ਕੇ ਜਾ ਰਹੀ
ਠੀਕ ਹੈ,
ਜੇ ਮੰਮੀ ਨੂੰ ਪਸੰਦ ਆਇਆ ਉਹ ਰੱਖ ਲੈਣੇ ਨੇ।
ਠੀਕ ਹੈ।
ਆਹ ਵਾਲਾ ਵੀ ਪਾ ਦਾਂ।
ਅੱਛਾ, ਮੈਨੂੰ ਪਲੇਟ ਤੇ ਫੜਾ। ਆ ਚਾਹ ਚਾਹ ਸਾਰਾ ਦਿਨ ਚਾਹ ਦਾ ਹੀ ਕੰਮ ਚੱਲੀ ਜਾਂਦਾ।
ਹੁਣ ਤੂੰ ਦੁੱਧ ਪੀਤਾ, ਹੁਣ ਚਾਹ ਪੀਣ ਲੱਗੀ ਹੈ।
ਹੋਰ ਮੈਂ ਦੁੱਧ ਨਹੀਂ ਪੀਤਾ, ਮੈਂ ਫੈਨੀਆਂ ਖਾਧੀਆਂ ਠੰਡੀਆਂ ਜਿਹੀਆਂ ਬਣਾ ਕੇ।
ਹਾਂ, ਤਾਂ ਫਿਰ ਹੁਣ ਤੂੰ ਚਾਹ ਪੀਣੀ ਹੈ ਉੱਤੋਂ?
ਉਹ ਠੰਡੀਆਂ ਉਧਰੋਂ ਘਿਓ ਜਿਹਾ ਜੰਮ ਗਿਆ।
ਅੱਛਾ, ਹੁਣ ਘਿਓ ਪ- ਪਿਘਲਾਉਣਾ ਹੈ।
ਹਾਂ, ਘਿਓ ਪਿਘਲਾਉਣਾ ਹੁਣ। ਅੱਜ ਇੰਨੇ ਕੰਮ ਸੀ ਨਾ, ਉਧਰੋਂ ਸਾਗ ਦਾ ਮੈਂ ਪੰਗਾ ਲੈ ਲਿਆ ਤੇ ਉਧਰੋਂ ਬੁਟੀਕ ਤੇ ਕੰਮ ਸੀ, ਕਸਟਮਰ, ਉਸ ਤੋਂ ਬਾਅਦ ਹੋਲਸੇਲਰ, ਬਸ ਸਾਰਾ ਦਿਨ ਅੱਜ ਐਂ ਲੰਘ ਗਈ। ਹੁਣ ਮੈਂ ਵੀਡੀਓ ਬਣਾਉਣੀ ਆ, ਦੋ ਤਿੰਨ ਵੀਡੀਓ ਬਣਾਉਣ ਵਾਲੀਆਂ ਪਈਆਂ ਨੇ ਭੈਣਾਂ ਦੇ ਬੁਟੀਕ ਲਈ, ਤੇ ਨੇਲ ਪੇਂਟ ਲੱਥ ਗਈ ਮੇਰੀ, ਸਾਗ ਬਣਾ ਬਣਾ।
ਅੱਛਾ, ਚਲ ਕੋਈ ਨਾ, ਦੁਬਾਰਾ ਲਾ ਲਈ।
ਹੋਰ ਹਾਂ, ਉਹ ਇਹੀ ਕੰਮ ਤਾਂ ਰਹਿੰਦਾ ਨਾ, ਆਪਣੇ ਲਈ ਧਿਆਨ ਤਾਂ ਰਹਿੰਦਾ ਨਹੀਂ। ਉਹ ਕਹਿੰਦੇ ਨੇ ਕਹਿੰਦੇ ਨੇ ਜਦੋਂ ਤੁਸੀਂ ਤੁਹਾਡਾ ਆਪਣੀ ਟੌਰ ਵੱਲ ਧਿਆਨ ਨਹੀਂ ਹੈਗਾ, ਸਮਝ ਲਓ ਵੀ ਤੁਹਾਡੀ ਜ਼ਿੰਦਗੀ ਹੁਣ ਸ਼ੁਰੂ ਹੋਈ ਹੈ। ਤੇ ਵਾਕਈ ਸੱਚੀਆਂ ਗੱਲਾਂ ਨੇ ਇਹ। ਜਦੋਂ ਆਪਾਂ ਟੌਰ ਕੱਢਦੇ ਨੇ ਤਾਂ ਮਤਲਬ ਕਿ ਆਪਾਂ ਵਿਹਲੇ ਹੀ ਆ, ਹਨਾ? ਟੌਰ ਕਦੀ ਕਦਾਈ ਨਿਕਲਦੀ ਆ ਤੁਹਾਡੀ ਚਾਹ।
ਹੂੰ।
ਚਾਹ ਮੈਨੂੰ ਤਾਂ ਕੌਲੀ 'ਚ ਸਵਾਦ ਲੱਗਦੀ, ਤੁਸੀਂ ਕਹੋ ਕੌਲੀ 'ਚ ਚਾਹ।
ਤੇ ਆਹ ਜਿਹੜਾ ਉਰੇ ਆਇਆ ਸਿੱਟ ਰੱਖਿਆ ਇੰਨਾ ਕੁਛ।
ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਡਾਈਨਿੰਗ ਟੇਬਲ ਹੈ ਇਹ। ਇਹ ਕੁਛ ਵੀ ਹੋ ਸਕਦਾ ਇੱਥੇ, ਕੁਛ ਵੀ ਗਿਰ ਸਕਦਾ ਇੱਥੇ, ਖਾਣ ਵਾਲਾ ਸਮਾਨ ਹੈ। ਬੂੰਦੀ ਅਸੀਂ ਉੱਥੇ ਕਹੀਏ ਜੋਤੀ ਨੂੰ ਵੀ ਦਹੀਂ 'ਚ ਬੂੰਦੀ ਪਾ ਦੇ, ਪਰ ਮੈਂ ਤਾਂ ਕਹਿੰਦੀ ਮਿੱਠੀ ਬੂੰਦੀ ਕਹਿੰਦੀ। ਮੈਂ ਕਹਿੰਦੀ ਕੀ ਤੁਸੀਂ ਬੂੰਦੀ ਮਤਲਬ ਕਾ ਦਹੀਂ 'ਚ ਕਿਹੜੀ ਬੂੰਦੀ ਪਾਉਣੀ ਹੈ, ਪਕੌੜੀਆਂ ਕਹੋ। ਕਹਿੰਦੀ ਮੈਂ ਹਾਂ ਪਕੌੜੀਆਂ।
ਤੇ ਹੁਣ ਅਸੀਂ ਮਾਲਵੇ ਵਾਲੀ ਹੋ ਗਈਆਂ।
ਹੂੰ, ਉਹ ਤੇ ਗੱਲ ਹੈ, ਮਲਵੈਣਾ ਬਣ ਗਿਆ ਸੀ ਹੁਣ। ਹੂੰ, ਹੈ ਚੜਾਈ ਇਧਰ। ਹੂੰ, ਆਪਣੀ ਨੂੰਹ ਰਾਣੀ
ਕੌਣ ਹੈ? ਅੱਛਾ, ਕੀ ਚ ਪਾਇਆ ਹੈ?
ਗਾਣਾ ਕਿਹੜਾ ਲਾਇਆ? ਕਹਿੰਦਾ ਪੰਜ ਕੱਦ ਪੰਜ ਫੁੱਟ ਪਤਾ ਨੀ ਛੇ ਇੰਚ ਦਾ ਜਚਿਆ ਪਿਆ, ਸਾਰੀ ਉਮਰ ਹੀ ਰਹੂੰ ਪਤਾ ਨੀ ਕੀ ਤੇਰਾ ਏਦਾਂ ਕਰਦੇ ਹੋਏ।
ਹੂੰ। ਕੀ ਚ ਇੰਸਟਾਗ੍ਰਾਮ ਤੇ ਹੈ? ਲਓ ਜੀ, ਫਤਿਹ ਨੇ ਅੱਜ ਕਰ ਲਿਆ ਆਪਣੇ ਹੱਥ ਦਾ ਕੰਮ। ਅੱਜ ਇਹ ਅਨਾਰ ਚਲਾ ਲੈਣਾ ਇਹਨੇ, ਤਾਂ ਆਪਣੇ ਹੱਥ 'ਚ ਅਨਾਰ ਦਾ ਜਿਹੜਾ ਸੇਕ ਸੀਗਾ ਉਹ ਲਵਾ ਲਿਆ। ਕੀ ਹੋਇਆ ਸੀ ਫਤਿਹ ਤੇਰੇ ਹੱਥ ਨੂੰ? ਕਿਵੇਂ ਹੋਇਆ?
ਪੂਰੀ ਘਟਨਾ ਤੇ ਦੱਸਣ ਨਹੀਂ ਡਿਆ।
ਪੂਰੀ ਘਟਨਾ ਦੱਸ ਪੁੱਤ, ਕਿਵੇਂ ਹੋਇਆ?
ਡੰਡਾ ਚਲਾ ਰਿਹਾ ਸੀ, ਡੰਡੇ ਨਾਲ ਨਾਲ ਚਲਾ ਰਿਹਾ ਸੀ।
ਕਿਹਦੇ ਨਾਲ ਚਲਾ? ਡੰਡੇ ਨਾਲ? ਅੱਛਾ, ਫੇਰ?
ਡੰਡੇ ਨਾਲ ਅੱਗ ਲੱਗੀ ਸੀ।
ਅੱਛਾ,
ਡੰਡੇ ਲਿਆ ਕੇ ਹੱਥ ਤੇ ਪੈ ਗਈ।
ਡੰਡੇ ਵਾਲੀ ਹੱਥ ਅੱਗ- ਹੱਥ ਤੇ ਪੈ ਗਈ ਡੰਡੇ ਵਾਲੀ ਅੱਗ, ਤੇ ਫੇਰ ਕਿਵੇਂ ਹੋ ਗਿਆ ਇਹ?
ਆ ਹੁਣ ਪਤਾ ਨੀ ਕੀ ਬੁਸ਼ਕੀ ਚ ਪਾ ਕੇ
ਇੰਨਾ ਕਿੰਨੇ ਕੁ ਅੱਗ ਚੱਲ ਰਹੀ ਸੀ ਡੰਡੇ ਤੇ?
ਜਿੰਨਾ ਇੱਥੋਂ ਆਇਆ ਇੰਨਾ ਤੇ ਉਹ
ਕੋਈ ਪੰਗਾ ਵੱਡਾ ਕੀਤਾ ਫਤਿਹ ਤੂੰ, ਮੈਨੂੰ ਪਤਾ ਆ। ਇਹ ਗੱਲ ਤਾਂ ਹੋ ਨਹੀਂ ਸਕਦੀ ਵੀ ਡੰਡੇ ਨੂੰ ਹੱਥ- ਹਾਂ, ਇਹਨੇ ਹੱਥ 'ਚ ਫੜ ਕੇ ਚਲਾਇਆ ਹੋਣਾ ਪੱਕਾ।
ਮੈਨੂੰ ਤਾਂ ਲੱਗਦਾ ਹੱਥ 'ਚ ਫੜ ਕੇ ਚਲਾਇਆ ਨਾਰ।
ਇਹਨੇ ਇੱਕ ਹੱਥ 'ਚ ਡੰਡਾ ਫੜਿਆ, ਇੱਕ ਹੱਥ 'ਚ ਅਨਾਰ ਫੜਿਆ ਹੋਣਾ। ਯੈਸ ਯੈਸ, ਇਹੀ ਕੀਤਾ, ਇਹੀ ਕੀਤਾ ਫਤਿਹ, ਮੈਨੂੰ ਪਤਾ ਹੈ।
ਜਾਂ ਤਾਂ ਇਹਨੇ ਡੰਡੇ ਨੂੰ ਅੱਗ ਲਾ ਕੇ ਇੱਥੋਂ ਮੈਨੂੰ ਲੱਗਦਾ ਫੜੀ ਹੈ ਤੇ ਉਹ ਗਲਤੀ ਨਾਲ ਇਹਨੇ ਡੰਡਾ ਪੁੱਠੇ ਪਾਸਿਓਂ ਫੜ ਲਿਆ ਜਿੱਧਰ ਅੱਗ ਲੱਗੀ।
ਹੂੰ ਹੂੰ। ਤੇ ਦੇਖੋ, ਅੱਜ ਸਵੇਰ ਦੇ ਅਸੀਂ ਲੱਗੇ ਹੋਏ ਹਾਂ। ਅੱਜ ਮੇਰੇ ਖਿਆਲ ਦੁਪਹਿਰ ਦੁਪਹਿਰ ਦੇ ਬਾਰਾਂ ਇੱਕ ਵਜੇ ਦੇ ਅਸੀਂ ਲੱਗੇ ਹੋਏ ਹਾਂ ਸਾਗ ਬਣਾਉਣ, ਬਟ ਹਜੇ ਤੱਕ ਸਾਗ ਨਹੀਂ ਸਾਡਾ ਬਣਿਆ ਹੈਗਾ।
ਉਧਰ ਬੈਠੀ ਆ ਤੇ ਉਧਰ ਤੂੰ ਆ ਗਿਆ, ਇੱਧਰ ਬੈਠੀ ਤੇ ਇੱਧਰ ਆ ਗਿਆ।
ਦੇਖੋ, ਹਜੇ ਟਾਈਮ ਸਾਢੇ ਸੱਤ ਹੋ ਗਏ।
ਪਰੇ ਤੇਰੇ ਪੈਰ ਕੋਲੇ ਕੀੜਾ ਹੀ, ਪਰੇ ਹੋ ਜਾ।
ਭਰਾਵਾ, ਹੁਣ ਬਣੇ ਨੂੰ ਹੀ ਬਣੇ ਨੂੰ, ਹੁਣ ਦੱਸ ਵਿੱਚ ਵੜਦੀ ਅਸੀਂ ਸਾਗ ਦੇ, ਵਿੱਚ ਵੜਦੀ ਅਸੀਂ ਸਾਗ ਦੇ।
ਹੈਂ? ਤੇ ਮੈਂ ਤੁਹਾਨੂੰ ਕਿਹੜਾ ਕੋਈ ਸਜ਼ਾ ਦੇ ਰਿਹਾ? ਮੈਂ ਤਾਂ ਗੱਲ ਕਰ ਰਿਹਾ, ਗੱਲ ਵੀ ਨਹੀਂ ਕਰਨ ਦੇਣੀ ਤੁਸੀਂ ਹੈਂ?
ਨਹੀਂ, ਐ ਕਿੱਦਾਂ ਗੱਲ ਨਹੀਂ ਗੱਲ ਕਰਨੀ ਨਾ, ਐ ਕਿੱਦਾਂ ਗੱਲ ਕਰਨੀ?
ਅਮਨ ਅਮਨ
ਸਜ਼ਾ ਦੇਣ ਵਾਲਾ।
ਰਾਤ ਦੀ- ਰਾਤ ਦਾ ਸਾਗ ਖਾਦਾ ਨੀ, ਮੈਨੂੰ ਸਵੇਰ ਦੀ ਸੋਚ ਹੋਈ ਵੀ ਮੈਂ ਤੜਕਾ ਵੱਧ ਕੱਟ ਲਾਂ, ਸਵੇਰੇ ਟਿਫਨ ਲੈ ਕੇ ਜਾਣੇ ਨੇ, ਸਵੇਰੇ ਸਾਨੂੰ ਤੜਕਾ ਨਾ ਲਾਣਾ ਪਵੇ।
ਅਮਨ ਦਾ ਅਮਨ ਦੇ ਫੱਟੀ ਦਾ ਤਰੀਕਾ ਦੇਖੋ ਬੈਠਣ ਦਾ ਹਨਾ, ਫੱਟੀ ਅਮਨ ਦੀ।
ਬੈਠਾ ਨਹੀਂ ਜਾਂਦਾ, ਬੜਾ ਔਖਾ ਹੋ ਗਿਆ ਬਈ ਤਾਂ ਇੱਥੇ।
ਅੱਧੀ ਉਮਰ ਤੁਹਾਡੀ ਪਾਥੀਆਂ ਦਾ ਮੈਂ ਲੰਘ ਗਈ।
ਹਾਂ, ਹੁਣ ਬੈਠਾ ਨਹੀਂ ਜਾਂਦਾ।
ਹਾਂ, ਚੁੱਲ੍ਹੇ ਸਾਡੇ ਚੁੱਲ੍ਹੇ ਤੇ ਨਾ ਜਾਇਓ, ਚੁੱਲ੍ਹਾ ਨਾ ਮੰਗ ਲਿਓ ਸਾਡੇ ਕੋਲ ਕਿਤੇ। ਹੁਣ ਅਸੀਂ ਸੋਨੂੰ ਕੇ ਘਰੇ ਬਣਾਵਾਂਗੇ।
ਚੁੱਲ੍ਹਾ
ਚੁੱਲ੍ਹਾ ਵੈਸੇ ਵੇਖਣ ਨੂੰ ਲੱਗਣ ਦਿਆ ਉਹ ਇਹ ਹੈਗਾ ਮਹਿੰਗਾ ਹੀ ਹੈ, ਸਸਤਾ ਨਹੀਂ ਹੈਗਾ ਇਹ ਚੁੱਲ੍ਹਾ।
ਹੂੰ।
ਪੇਕਿਆਂ ਦਾ ਚੁੱਲ੍ਹਾ ਮਹਿੰਗਾ ਹੀ ਹੈ।
ਹੋਰ
ਹਾਂ, ਪੇਕਿਆਂ ਦੀ ਸੂਈ ਬੜੀ ਮਹਿੰਗੀ ਹੁੰਦੀ ਹੈ ਤੇ ਫਿਰ ਚੁੱਲ੍ਹਾ। ਮੰਮੀ ਵੀ ਕਹਿ ਰਹੀ ਕੱਲ ਸਾਗ ਬਣਾਉਣਾ ਕਹਿੰਦੀ।
ਤੂੰ ਕਿਤੇ ਹੋਰ ਨਾ ਕੇ ਲੱਤ ਬਾਂਹ ਤੁੜਾ ਲਈ ਕੇ
ਮੈਂ ਸਾਗ ਲੱਤ ਬਾਂਹ ਵੀ ਤੇ ਮੈਂ ਜੇ ਬਣਾਉਣਾ ਜੇ ਤੇ ਚੰਗੀ ਤਰ੍ਹਾਂ ਬਣਾਇਓ, ਇਹ ਨਾ ਹੋਵੇ ਉਹੀ ਬਣਾ ਲਓ ਪੱਤੇ ਜਿੰਨੇ ਦੇ।
ਦੋ ਟੋਟਰੂ ਤੁਸੀਂ।
ਹੋਰ।
ਹੁਣ ਜੋ ਇਹ ਮੰਗਣ ਵਾਲੇ ਕੋਈ ਹੱਥ ਕੱਟ ਡੁੱਡਾ ਫਿਰਨ ਦਿਆ ਤੇ ਉਦੋਂ।
ਉਹ ਪਨੀਰ ਅਜੇ ਤੱਕ ਚੱਲਣ ਦਿਆ ਸੀ ਜਿਹੜਾ ਮੰਗਾਇਆ ਸੀ ਉੱਥੇ ਦੋ ਕਿਲੋ ਚੌਣੇ ਆ, ਕਿਲੋ ਨਹੀਂ ਮੁੱਕਦਾ ਪਨੀਰ ਤੇ।
ਤੇ ਮੈਨੂੰ ਕੀ ਪਤਾ ਸੀ, ਮੈਂ ਤਾਂ ਸਾਰਾ ਜਿਹੜਾ ਕਣਕ ਤੇ ਮੈਂ ਪਾ ਲਿਆ ਸੀ ਉਹ
ਕੀ
ਹੂੰ
ਪਨੀਰ।
ਐਵੇਂ ਦੋ
ਬੰਦ ਕਰੋ ਇਹਨੂੰ।
ਕਿਉਂ?
ਕਿਲੋ ਹੀ, ਕਿਲੋ ਉੱਥੇ ਪਿਆ ਤੇ ਕਿਲੋ ਸਬਜ਼ੀ ਪਿਆ
ਕਿੱਥੇ ਸਾਰਾ ਪਾ ਲਿਆ ਮੈਂ।
ਦੱਸੋ ਦੱਸੋ।
ਸਾਨੂੰ ਅੱਜ ਖਤਮ ਕੀਤਾ ਹੀ।
ਸੋਨੂ ਨੇ ਕੱਟ ਕੇ ਦਿੱਤਾ ਸੀ ਫਿਰ।
ਰਾਜੇ ਨੇ ਗਰਮ ਪਾਣੀ ਚ ਪਾਇਆ ਤੇ ਉਹ ਥੋੜੀ ਜਿਹੀ ਉਹ ਹੋ ਗਿਆ ਖੱਟਾ ਜਿਹਾ।
ਹੂੰ।
ਰਾਜੇ ਨੇ ਗਰਮ ਪਾਣੀ ਚ ਪਾ ਪਾ ਕੇ ਤੇ ਉਹ ਵੀ ਮੰਮੀ ਨੂੰ ਕਹਿੰਦਾ ਕਹਿੰਦਾ ਤੂੰ ਤੇ ਤੇਰੀ ਖਾਈ, ਇਹ ਨਾ ਖਾਈ।
ਹੋਰ ਜਿਹੜਾ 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 ਫਾਈਨਲ ਹੋ ਗਿਆ ਨਾ, ਤੂੰ ਇੱਕ ਸਾਈਡ ਤੇ ਕਰੀ ਚੱਲ।
ये तो फाइनल है।
हाँ, ये तो फाइनल ही है।
इस पे वो है अपने।
मेजरमेंट मैंने देना इसका तुम्हें, ठीक है?
जी।
हम्म।
इसका भी कोई दिक्कत नहीं।
सलवार का काम है इसका और सलवार बनेगी मैं लिख दूँ उसके ऊपर।
नहीं, वो तो अपनी मर्जी जैसा डिजाइन।
डिजाइन तो कोई भी अपना कर लेंगे, उसकी टेंशन नहीं है इतनी, ठीक है? ये मेरा काम है, ठीक है?
जी।
हम्म। नौ, दस,
हम्म,
नहीं, एक ही है ये। दस तक दो बारह, ठीक है? ये दो सूट है।
ठीक।
और ये तेरह, ठीक है? हाथ में मत लग जाए। चौदह और ये पंद्रह, सोलह, सोलह, सत्रह, अठारह, ठीक है? ऐसा करना जी, पीकॉक शेड वाला ना पहले बनाना, ठीक है?